ਹਾਂਜੀ ਸਰ, ਇੱਕ ਰੇਪ ਕੇਸ ਹੋਇਆ ਸੀ, ਉਹਦੇ ਵਿੱਚ ਹੁਣ ਤੱਕ ਕੀ ਅਪਡੇਟਸ ਹੈ ਜੀ?
ਮਿਤੀ 1/12/2023 ਨੂੰ ਇੱਕ FIR lodge ਕੀਤੀ ਅੰਡਰ ਸੈਕਸ਼ਨ 376 ਤੇ ਪੌਕਸੋ ਐਕਟ 3 ਐਂਡ 4, ਜਿਹਦੇ ਵਿੱਚ ਇੱਕ ਲੜਕੀ ਨੇ ਬਿਆਨ ਦਿੱਤਾ ਸੀ ਕਿ ਉਸ ਦੇ ਚਾਚੇ ਵੱਲੋਂ ਹੀ ਰੇਪ ਕੀਤਾ ਗਿਆ ਹੈ and she was 4-5 months pregnant. ਤੇ ਉਸੇ ਇਮੀਡੀਏਟਲੀ ਇਹਨੂੰ ਆਪਣੇ ਐਕਸ਼ਨ ਨੂੰ ਅਮਲ ਵਿੱਚ ਲਿਆਉਂਦਿਆਂ ਆਪਾਂ ਤੁਰੰਤ ਉਹਦੀ FIR lodge ਕੀਤੀ ਤੇ ਤੁਰੰਤ ਹੀ ਜੋ ਵੀ ਬੇਸਿਕ ਫਾਰਮੈਲਿਟੀਜ਼ ਹੈ ਇੱਕ FIR ਦੇ ਕੰਟੈਂਟਸ, ਉਹ ਪੂਰੇ ਕਰਕੇ ਆਪਾਂ ਦੋਸ਼ੀਆਂ ਦੀ ਤਲਾਸ਼ ਵਿੱਚ ਲੱਗ ਗਏ। ਤੇ ਦੋਸ਼ੀ ਘਰੋਂ ਜਿੰਨੀਆਂ ਵੀ ਰੇਡਾਂ ਕੀਤੀਆਂ, ਹਰ ਵਾਰ ਪਾਇਆ ਗਿਆ ਕਿ ਦੋਸ਼ੀ ਆਪਣੇ ਘਰੋਂ ਬੇਘਰ ਭੱਜੇ ਹੋਏ ਆ ਔਰ ਜਗ੍ਹਾ ਜਗ੍ਹਾ ਆਪਣੇ ਕਦੀ ਦਿੱਲੀ ਚਲ ਜਾਂਦੇ ਸੀ, ਕਦੀ ਰਾਜਸਥਾਨ ਚਲ ਜਾਂਦੇ ਸੀ। ਇਦਾਂ ਆਪਣੀ ਹਰ ਚਾਰਾਜੋਈ ਕਰ ਰਹੇ ਸੀ ਕਿ ਉਹ ਆਪਣੇ ਆਪ ਨੂੰ ਇਸ ਤਰੀਕੇ ਤੋਂ ਬਚਾ ਸਕਣ। ਪਰ ਕੱਲ ਰਾਤ ਹੀ ਇੱਕ ਇਨਫੋਰਮੇਸ਼ਨ ਮਿਲੀ ਕਿ ਦੋਸ਼ੀ ਆਏ ਹੋਏ ਆ ਕਿਤੇ ਤੇ ਉਹਨਾਂ ਦਾ ਵੇਅਰ ਅਬਾਊਟ ਪਤਾ ਲੱਗਾ ਤੇ ਰਾਤ ਹੀ ਰੇਡ ਕਰਕੇ ਆਪਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਦੋਸ਼ੀ ਦਾ ਅਸਲੀ ਛੋਟਾ ਭਰਾ ਜਿਹੜਾ ਉਹ ਜਗਦੀਪ ਕੁਮਾਰ ਤੇ ਉਸ ਦੀ ਮਾਤਾ ਜਿਹੜੀ ਚੰਦਰ ਪ੍ਰਭਾ, ਉਹ ਫੜੇ ਗਏ ਮੌਕੇ ਤੇ। ਜਿਹੜਾ ਮੇਨ ਅਕਿਊਜ਼ਡ ਹੈ ਪ੍ਰਦੀਪ ਕੁਮਾਰ, ਉਹ ਫਿਲਹਾਲ ਅਜੇ ਪੁਲਿਸ ਦੀ ਅਰੈਸਟ ਤੋਂ ਬਾਹਰ ਹੈ, ਪੁਲਿਸ ਦੀ ਪਹੁੰਚ ਤੋਂ ਬਾਹਰ ਹੈ, ਕਿਉਂਕਿ ਉਸ ਦਾ ਨਾ ਹੁਣ ਦਿੱਲੀ ਦਾ ਲੋਕੇਸ਼ਨ ਆ ਰਿਹਾ। ਆਪਾਂ ਦਿੱਲੀ ਵੀ ਰੇਡ ਕਰਵਾਈ ਸੀ ਤੇ ਅਜੇ ਤੱਕ ਉਹਦਾ ਜਿਹੜਾ ਫਿਕਸ ਵੇਅਰ ਅਬਾਊਟ ਨਹੀਂ ਪਤਾ ਚੱਲ ਰਿਹਾ, ਪਤਾ ਟਿਕਾਣਾ ਨਹੀਂ ਚੱਲ ਰਿਹਾ। ਤਾਂ ਕਿ ਆਪਾਂ ਹੁਣ ਇਹਨਾਂ ਦਾ ਪਤਾ ਲੱਗਾ, ਆਪਾਂ ਤੁਰੰਤ ਇਹਨਾਂ ਦੀ ਅਰੈਸਟ ਪਾ ਕੇ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ ਤੇ ਇਹਨਾਂ ਦੇ ਰਿਮਾਂਡ ਲੈ ਕੇ ਮੁਕੱਦਮੇ 'ਚ ਅੱਗੇ ਪੁੱਛਗਿੱਛ ਕਰਾਂਗੇ।
ਸਰ, ਇਹ ਜਿਹੜਾ ਕੇਸ ਹੈ, ਇਹ ਕਿਹੜੇ ਪਿੰਡ ਦਾ ਜੀ?
ਇਹ ਪਿੰਡ ਲੱਦਣਾ, ਥਾਣਾ ਸਦਰ ਨਕੋਦਰ 'ਚ ਪੈ ਜਾਂਦਾ, ਜ਼ਿਲ੍ਹਾ ਜਲੰਧਰ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨੇ ਕਿੰਨੇ ਟਾਈਮ ਬਾਅਦ ਇਹ ਫੜ ਹੋਏ ਆ ਜੀ ਇਹ?
ਇਹ ਲਗਭਗ ਤੁਸੀਂ ਦੇਖ ਲਓ ਕਿ 1 ਤਰੀਕ ਦੀ FIR lodge ਹੈ ਐਂਡ ਡੇ 1 ਤੋਂ ਹੀ ਇਹ ਪੁਲਿਸ ਦੀ ਹਿਰਾਸਤ ਤੋਂ ਨਿਕਲ ਕੇ ਹੀ ਭੱਜ ਗਏ ਸੀ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਦੇ ਖਿਲਾਫ ਪਰਚਾ ਦਰਜ ਹੋ ਗਿਆ ਤੇ ਇਹ ਆਪਣਾ ਭੱਜ ਗਏ ਤੇ ਅੱਜ 1 ਮਹੀਨੇ, ਲਗਭਗ 1 ਮਹੀਨੇ ਬਾਅਦ ਇਹ ਮਤਲਬ ਕਾਬੂ ਆਏ ਆ ਦੋ ਜਣੇ।
ਜੀ, ਤੇ ਜਿਹੜਾ ਅਸਲ ਦੋਸ਼ੀ ਹੈ ਜੀ?
ਅਸਲ ਦੋਸ਼ੀ ਵੀ ਅੱਜ ਕੱਲ੍ਹ ਚ ਆਪਾਂ ਫੜ ਲੈਣਾ, ਕਿਉਂਕਿ ਉਹਦੇ ਉੱਤੇ ਵੀ ਸਾਰੇ ਸੋਰਸ ਲੱਗੇ ਹੋਏ ਆ ਔਰ ਆਪਾਂ ਬਿਲਕੁਲ ਪ੍ਰੋਪਰ ਤਰੀਕੇ ਨਾਲ ਇਸ ਕੇਸ ਦੀ ਇਨਵੈਸਟੀਗੇਸ਼ਨ ਨੂੰ ਅਮਲ ਵਿੱਚ ਲਿਆ ਰਹੇ ਹਾਂ। ਬਿਲਕੁਲ ਸੀਰੀਅਸ ਮੋਡ ਤੇ ਸਾਰਾ ਕੰਮ ਚੱਲ ਰਿਹਾ ਤੇ I hope within 2-3 days we will be able to apprehend him.